ਲਓ ਜੀ, ਅੱਜ ਗਏ ਆ ਮੁੰਡੇ ਗੁਰਦੁਆਰਾ ਸਾਹਿਬ। ਆਹ ਪੀਪਲਸ, ਪੰਜਾਬੀ ਪੀਪਲਸ, ਚਿੱਟਾ ਕੁੜਤਾ ਪਜਾਮੇ ਨਾਲ ਇੱਕ ਹੋਰ ਮੁੰਡੇ ਨੇ ਅੱਜ ਪਾਇਆ, ਆਂਹਦਾ ਮੈਂ ਵੀ ਚਿੱਟਾ ਕੁੜਤਾ ਮੈਂ ਪਾਉਣਾ।
ਲੋਕੀ ਨਹੀਂ ਸੜਦੇ ਆ।
ਜਸਪ੍ਰੀਤ।
ਸੜਦੇ ਹੀ ਰਹਿਣਗੇ।
ਇਹ ਜੱਟਾਂ ਦੇ ਸ਼ੌਂਕ ਆ।
ਕਿਹੜੇ?
ਆਹ ਜਿਹੜੇ।
ਗਾਂਹ ਵੀ ਤੁਰੇ ਜਾਓ, ਕੋਈ ਗੱਲ ਨਹੀਂ।
ਕੁੜਤੇ ਪਜਾਮੇ।
ਅੱਗੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਆਪਾਂ, ਗੁਰਦੁਆਰੇ ਦੀ ਵੀਡੀਓ ਨਹੀਂ ਬਣਾਈ। ਆ ਵੀ ਨਾਲ ਆਪਣੇ ਮੁੰਡਾ, ਮੈਂ ਵੀ ਤੁਹਾਡੇ ਨਾਲ ਹੀ ਆ।
ਮਗਰ ਬਹਿਣਾ ਵੇ।
ਬਾਬਾ, ਉਹ ਜਿਹੜੀ ਨੀਲੀ ਰਾਣੀ ਲੈ ਆਇਆ ਵਾਂ, ਜਿਹੜੀ ਗੱਡੀ ਪਾਰਕ ਕੀਤੀ, ਉਹ ਵੀ ਵਿਖਾਲਣੀ ਮੈਂ ਵੀ ਕਿੱਥੇ ਤੂੰ ਪਾਰਕ ਕੀਤੀ ਗੱਡੀ। ਬਾਬਾ, ਪਰ ਮੈਨੂੰ ਇੱਕ ਤੇਰੀ ਗੱਲ ਬਹੁਤ ਗਲਤ ਲੱਗੀ।
ਹਾਂਜੀ।
ਜਿਹੜੇ ਤੂੰ ਉੱਥੇ ਵਚਨ ਕੱਢੇ, ਉਹ ਤੇਰੇ ਓਦਾਂ ਬਣਦੇ? ਤੂੰ ਸਿੱਧਾ ਗੱਲ ਕਰ ਦੇ। ਕਿੱਦਾਂ?
ਜਦੋਂ ਕਿਸੇ ਦੀ ਮੰਨਣੀ ਨਹੀਂ।
ਮੰਨਣੀ ਨਹੀਂ, ਇਹ ਵੇਖੋ ਆਂਹਦਾ ਵੀ
ਪਰ ਮੈਂ ਕਿਹਾ ਵੀ ਗੁਰੂ ਘਰ ਬਹੀਏ, ਨਹੀਂ ਗੱਡੀ ਖਾਣੀ।
ਲੈ।
ਜਦੋਂ ਗੁਰੂ ਮਹਾਰਾਜ ਕਹਿੰਦਾ ਤੇ ਘਰ ਬਹੀਏ।
ਵੇ ਹਾਂ ਗੱਲ ਬਾਬਾ ਗਲਤ ਨਾ ਕਰ, ਇੱਧਰ ਆ। ਕੱਲਾ ਤੁਸੀਂ ਕਿੰਨੇ ਕੁ ਜੇ? ਕਿੰਨੇ ਕੁ ਭਰਾ ਹੈਗੇ? 14 15 ਕਿ ਨਹੀਂ? ਬਾਬਾ, ਕਿੰਨੇ ਭਰਾ ਵਾ ਇਹ?
1100 ਆ।
ਉਹਨੂੰ ਕਹਿਣ ਡਿਆ ਵਾ ਤਾਂ ਕੱਲਾ ਕੱਲਾ ਵਾ, ਇੱਧਰ ਹੋਇਆ ਤੇ ਆਪ ਕਿੰਨੇ ਕੁ ਦੱਸੀਂ ਮਾੜਾ ਜਿਹਾ। 1.25 ਲੱਖ ਆ ਤੇ। ਬਾਬਾ ਆਂਹਦਾ ਇੱਧਰ ਨੂੰ ਚੱਲੀਏ ਬਦੂਤਾ, ਤੇ ਮੈਂ ਘਰ ਨੂੰ ਜਾਣਾ ਵਾ। ਅਸੀਂ ਗੱਡੀ ਪੁੱਛ ਕੇ ਲੈ ਆਇਆ, ਕੋਈ ਗੱਲਬਾਤ ਹੋਵੇ ਕੌਣ ਜ਼ਿੰਮੇਵਾਰ? ਹਾਲ ਬਾਬਾ, ਗੱਡੀ ਸਟਾਰਟ ਕਰੀਂ। ਲੌਕ ਕਰ ਜੱਸੀ, ਖੋਲ੍ਹੀਂ ਮਾੜਾ, ਚਾਬੀ ਫੜ ਕਰੀਂ। ਆਹ ਵੇਖੋ, ਬਾਬੇ ਨੇ ਗੱਡੀ ਪਾਰਕ ਕੀਤੀ। ਬੜਾ ਚੋਟੀ ਦਾ ਡਰਾਈਵਰ ਆ ਇਹ। ਇੱਥੇ ਕੀ ਆ? ਚਪੇੜਾਂ ਬੰਦ ਕਰ ਇਹਨੂੰ। ਆਹ ਗੱਡੀ ਇਹਨੇ ਪਾਰਕ ਕੀਤੀ ਬਾਬੇ ਨੇ।
ਗੱਡੀ ਛਾਵੇਂ ਲਾਈ ਆ।
ਛਾਵੇਂ ਲਾਈ, ਭਾਵੇਂ ਤੇਰੇ ਵਾਰਨਿੰਗ ਲਾਈਟ ਭਾਵੇਂ ਤੋੜ ਦਿੰਦਾ। ਕਾਂ ਹੋਣੀ ਵੀ ਹੈਗੀ। ਆਹ ਵੇਖ, ਮਾਰੀਂ ਸੈਲਫ ਮਾਰ ਦੇ, ਕੋਈ ਨਹੀਂ, ਮਾਰ ਦੇ ਸੈਲਫ ਮਾਰ ਦੇ, ਤਾਂ ਚੜ੍ਹ ਕੇ। ਆਹ ਵੇਖ ਲਓ, ਗੱਡੀ ਇਹਨੇ ਪਾਰਕ ਕੀਤੀ ਬਾਬੇ ਨੇ। ਬਾਬੇ ਦਾ ਨਹੀਂ ਕੁਛ ਵੀ ਹਾਲ। ਬਾਬਾ ਇੱਧਰ ਆ, ਬਹੁਤ ਸੋਹਣੀ ਗੱਡੀ ਪਾਰਕ ਕੀਤੀ। ਹਾਂ, ਉਹ ਵੇਖੀਂ, ਉਹ ਵੇ ਮੁੱਢ ਜਿਹਾ ਵਿੱਚ ਵੜ ਜਾ ਲੱਗਾ ਈ। ਕਿਉਂ ਨਿਆਣਾ ਵਾ ਆ ਜੱਸੀ।
ਜੱਸੀ ਨੇ ਕਹਿਣਾ, ਭਾਜੀ ਪਹਿਲਾਂ ਕਿਉਂ ਨਹੀਂ ਗੱਲ ਦੱਸੀ?
ਬਾਬਾ, ਪਰ ਤੇਰੇ ਅੱਜ ਬਹੁਤ ਗਲਤ ਗੱਲ ਆ। ਗੁਰੂ ਘਰ ਬੜੇ ਵਧੀਆ ਨਾਲ ਮੈਂ ਲੈ ਕੇ ਆਇਆ ਗੱਡੀ ਆਪਣੀ ਤੇ ਆਂਹਦਾ ਗੱਡੀ ਇੱਧਰ ਨੂੰ ਨਹੀਂ ਖੜਨੀ ਤੇ ਰਿਕਵਰੀ ਤੇ ਲੈ ਕੇ ਜਾਊਗਾ। ਵੇਖੋ ਇਹਨਾਂ ਦੇ ਨੱਕੇ ਕਾਹਦੇ ਲੱਗਣਾ ਤੇ ਦੱਸ ਓਏ। ਵੇਖੋ ਪੰਜਾਬੀ ਬੋਇਜ਼ ਜੀ ਆ ਰਹੇ ਆ, ਅਸੀਂ ਵੀ ਆਏ ਆ। ਹੈਂ, ਇਹ ਬਾਬੇ ਦੇ ਕਾਰਨਾਮੇ ਹੀ ਆ ਸਾਰੇ ਓਏ। ਕੀ ਇੱਥੇ ਵਾਕਿਆ?
ਉਹ ਉੱਤੇ ਵਾਲਾ ਬਲਬ, ਪਿੱਛੇ ਵਾਲਾ, ਇੱਧਰ।
ਬਾਬਾ ਵੇਖ ਲਾ, ਬਾਬਾ ਤੇਰੇ ਵੇਖ ਲਾ ਕੰਮ ਫੇਰ। ਬਾਬਾ, ਆਹ ਗੱਲ ਤੇਰੇ ਲਈ ਚੰਗੀ ਨਹੀਂ ਓ ਬਾਬਾ।
ਗਲਤ ਕੀਤਾ ਈ ਆ।
ਆ ਵੇ।
ਕੁਝ ਨਹੀਂ ਹੋਇਆ, ਬਿਲਕੁਲ ਟੌਪ ਤੇ ਲੱਗੀ।
ਆਵਾਜ਼ ਆਉਣੀ ਖੜ ਖੜ ਦੀ ਆ।
ਫੋਟੋ ਖਿੱਚ ਲਓ ਆ ਕੇ। ਇਹਦਾ ਕਿੰਨਾ ਪੁਰਾਣਾ, ਇਹਦਾ ਪੁੱਛੋ।
14।
ਪਿੰਡ ਦੇ ਗਏ 14 ਸਾਲ ਪਿੰਡ।
ਚਲੋ ਆ ਜੀ। ਲੱਤਾਂ ਦੀ ਨਾ ਹੋਵੇ, ਬੜੇ ਪੈਰ ਦੇ ਭੈੜੇ ਲੱਗਦੀ ਏ।
ਫੋਟੋ ਖਿੱਚਣ ਲੱਗੇ ਮੁੰਡੇ।